ਚੋਣ ਕਮਿਸ਼ਨ ਵੱਲੋਂ ਦੇਸ਼ ਭਰ 'ਚ ਚੋਣ ਜ਼ਾਬਤਾ ਲਗਾਉਣ ਤੋਂ ਬਾਅਦ ਪੁਲਿਸ ਵੱਲੋਂ ਵੀ ਤਿਆਰੀਆਂ ਨੇ। ਪੁਲਿਸ ਵੱਲੋਂ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਤਰਕਤਾ ਦਿਖਾਈ ਜਾ ਰਹੀ ਹੈ ਤੇ ਜਿਸ ਦੇ ਚੱਲਦੇ ਬਟਾਲਾ ਸ਼ਹਿਰ ਦੇ ਵਿੱਚ ਬਟਾਲਾ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਫਲੈਗ ਮਾਰਚ ਜੋ ਕਿ ਪੂਰੇ ਸ਼ਹਿਰ ਵਿੱਚ ਖਤਮ ਹੁੰਦੇ ਹੋਇਆਂ, ਉੱਥੇ ਹੀ ਇਸ ਫਲੈਗ ਮਾਰਚ ਦੀ ਅਗਵਾਈ ਜਿਹੜੀ ਹੈ ਉਹ ਐਸਐਸਪੀ ਬਟਾਲਾ ਵੱਲੋਂ ਇੱਥੇ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ, ਐਸਐਸਪੀ ਅਸ਼ਵਨੀ ਗੋਟਿਆਲ ਨੇ ਇਹਦੀ ਅਗਵਾਈ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਹਰ ਢੰਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ। ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਇੱਥੇ ਕੀਤੀ ਗਈ ਹੈ। ਸੁਰੱਖਿਆ ਦਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੈ, ਕਿਉਂਕਿ ਚੋਣ ਜ਼ਾਬਤਾ ਹੁਣ ਲੱਗ ਚੁੱਕਿਆ ਹੈ ਤੇ ਚੋਣਾਂ ਨੂੰ ਲੈ ਕੇ ਹੁਣ ਮਾਹੌਲ ਜਿਹੜਾ ਹੈ ਉਹ ਠੰਡਾ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਅ, ਇਹ ਜੋ ਇਲੈਕਸ਼ਨ ਜੋ ਹੈਗੇ ਜੀ ਆਪਣੀ ਲੋਕ ਸਭਾ ਚੋਣ ਦੋ ਹਜ਼ਾਰ ਚੌਵੀ, ਉਹਦੇ ਅ, ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡਿੰਗ ਵਾਸਤੇ ਅੱਜ ਦਾ ਜੋ ਅਸੀਂ ਫਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ। ਔਰ ਇਹਦੇ ਵਿੱਚ ਜੋ ਬੀਐਸਐਫ ਜੋ ਸਾਡੇ ਸਾਡੇ ਕੋਲ ਆਈ ਹੋਈ ਹੈ, ਬਾਹਰ ਤੋਂ ਫੋਰਸ ਜੋ ਆਈ ਹੈ, ਉਹ ਵੀ ਸਾਡੇ ਨਾਲ ਹੈਗੀ ਆ। ਔਰ ਤੁਹਾਡੇ ਮੀਡੀਆ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹਾਂਗੀ ਕਿ ਜਿੱਥੇ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਚੱਲ ਰਿਹਾ ਹੋ, ਉਹਨਾਂ ਉਹ ਉਹਨਾਂ ਦੇ ਨੌਲੇਜ 'ਚ ਆਵੇ, ਉਹਨੂੰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰ ਲੈਣ। ਸਭ ਤੋਂ ਇੰਪੋਰਟੈਂਟ ਹੈਗਾ। ਔਰ ਸਭ ਤੋਂ ਜੋ ਟੋਲ ਫ੍ਰੀ ਸਾਡਾ ਨੰਬਰ ਹੈਗਾ ਇੱਕ ਸੌ ਬਾਰਾਂ, ਉਹਦੇ ਵਿੱਚ ਇਨਫੋਰਮ ਕਰਕੇ ਤੁਰੰਤ ਅ, ਸਾਨੂੰ ਦੱਸ ਦੇਣ ਕਿ ਤਾਂ ਕਿ ਉਹਦੇ ਉੱਤੇ ਕਾਰਵਾਈ ਹੋਵੇ ਔਰ ਇਹ ਇਲੈਕਸ਼ਨ ਜੋ ਹੈਗਾ ਕੰਪਲੀਟਲੀ ਫ੍ਰੀ ਐਂਡ ਫੇਅਰ ਚੱਲੇ ਜਾਣ।
ਸਰ, ਕਿੰਨੀ ਪੈਰਾਮਿਲਟਰੀ ਫੋਰਸ ਆ, ਕਿੰਨੀ ਪੰਜਾਬ ਪੁਲਿਸ ਦੀਆਂ ਟੁਕੜੀਆਂ ਬਾਹਰੋਂ ਮੰਗਵਾਈਆਂ ਗਈਆਂ ਨੇ?
ਅੱਜ ਅ, ਹੁਣ ਤੱਕ ਦੀ ਜੋ ਹੈਗੇ ਜੀ ਸਾਡੇ ਕੋਲ ਬਟਾਲਾ ਜ਼ਿਲ੍ਹੇ ਦੇ ਵਿੱਚ ਇੱਕ ਕੰਪਨੀ ਜੋ ਬੀਐਸਐਫ ਦੀ ਆਈ ਹੋਈ ਹੈ ਪੈਰਾਮਿਲਟਰੀ ਦੀ, ਔਰ ਹਲੇ ਸਟੇਟ ਪੁਲਿਸ ਦਾ ਜੋ ਐਸਏਪੀ ਜਿਹਨਾਂ ਨੂੰ ਕਹਿੰਦੇ ਆਪਾਂ ਸਟੇਟ ਆਰਮਡ ਪੁਲਿਸ, ਉਹਦਾ ਅਲੋਕੇਸ਼ਨ ਹਲੇ ਅ, ਹਾਲੇ ਹਾਲੇ ਸਾਨੂੰ ਹੋਇਆ ਨਹੀਂ ਹੈਗਾ। ਜਿਵੇਂ ਅ, ਜਿਵੇਂ ਮੈਂ ਪਹਿਲੇ ਵੀ ਦੱਸ ਦਿੱਤੀ ਸੀਗੀ ਜੀ, ਅ, ਜੈਸੇ ਹੀ ਆਪਣੀ ਇਲੈਕਸ਼ਨ ਦਾ ਜੋ ਡੇਟ ਨੇੜਲੇ ਹੋਊਗਾ, ਉਸ ਵੇਲੇ ਜੋ ਹੈਗਾ ਉੱਥੋਂ ਫਿਰ ਬਾਹਰੀ ਸਟੇਟ ਤੋਂ ਬਾਹ- ਬਾਹਰੀ ਜਦੋਂ first phase, second phase, third phase, ਉੱਥੋਂ ਜਦੋਂ ਫੋਰਸ ਫ੍ਰੀ ਹੋ ਜਾਂਦੀ ਹੈ, ਉਹਦੀ ਮੂਵਮੈਂਟ ਜੋ ਹੈਗਾ ਅਗਲੇ ਵਾਲੇ ਸਟੇਟ ਦੇ ਵਿੱਚ ਆ ਜਾਂਦੀ ਹੈਗੀ। ਜੀ
ਗੈਰ ਵਿਰੋਧੀ ਅਨਸਰ ਔਰ ਸਿਵਲੀਅਨ ਲੋਕਾਂ ਤੇ ਇਸ ਫਲੈਗ ਮਾਰਚ ਦਾ ਕੀ ਅਸਰ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚ ਜੋ ਬੰ ਜੋ ਅ, ਆਪਣੀ ਸਿਵਲੀਅਨ ਹੈ, ਕਾਮਨ ਪਬਲਿਕ ਹੈ, ਉਹਨਾਂ ਨੂੰ ਇੱਕ ਕੌਨਫੀਡੈਂਸ ਦਾ ਫੀਲ ਹੋਊਗਾ ਔਰ ਜੋ ਗੈਰ ਕਾਨੂੰਨ ਗੈਰ ਕਾਨੂੰਨੀ ਅਨਸਰ ਜੋ ਹੈਗੇ ਆ, ਉਹਨਾਂ ਦੇ ਵਿੱਚ ਮਨ ਉਹਨਾਂ ਦੇ ਮਨ ਦੇ ਵਿੱਚ ਡਰ ਵੀ ਪਊਗਾ, ਕਿਉਂਕਿ ਉਹਨਾਂ ਨੂੰ ਅ, ਇੱਕ ਇਹ ਮੈਸੇਜ ਮਿਲ ਜੂਗਾ ਜੀ ਫੋਰਸ ਪੂਰੀ ਤਾਇਨਾਤ ਯਹਾਂ ਪੇ ਅਲਰਟ ਹੈ ਔਰ ਤਾਇਨਾਤ ਨੇ ਔਰ ਉਹ ਲੋਕਾਂ ਵਾਸਤੇ ਖੜੇ ਨੇ। ਔਰ ਇਹਦੇ ਵਿੱਚ I hope ਕਿ ਜੋ ਪਬਲਿਕ ਵੀ ਸਾਡਾ ਅ, ਸਾਥ ਦੇਊਗੀ ਔਰ ਉਹ ਸਾਨੂੰ ਇਨਫੋਰਮੇਸ਼ਨ ਵੀ ਦੇਊਗੀ, ਉਹਦੇ ਆ- ਉਹਨਾਂ ਦੇ ਆਲੇ ਦੁਆਲੇ ਦੇ ਵਿੱਚ ਜੋ ਵੀ ਅ, ਉੱਥੇ ਦੀ ਇੱਦਾਂ ਦੀ ਕੋਈ ਕੰਮ ਹੋਵੇ ਜੋ ਗੈਰ ਕਾਨੂੰਨੀ ਹੈ, ਉਹਦੇ ਉਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦੇਵੇ ਔਰ ਆਪਾਂ ਉਹਨਾਂ ਦੇ ਨਾਲ ਮਿਲ ਕੇ ਆਪਣਾ ਕੰਮ ਕਰੀਏ ਜੀ। ਬਿਲਕੁਲ, thank you.
Gurdaspur ਤੋਂ ਲੱਕੀ ਰਾਜਪੂਤ ਦੀ ਰਿਪੋਰਟ।